ਟ੍ਰੇਨਾਂ 'ਚ ਬਿਨਾਂ ਟਿਕਟ ਸਫ਼ਰ ਕਰਨ ਵਾਲੇ ਯਾਤਰੀਆਂ ਦੀ ਕੋਈ ਵੀ ਕਮੀ ਨਹੀਂ ਹੁੰਦੀ ਹੈ। ਲਗਭਗ ਹਰ ਟ੍ਰੇਨ 'ਚ ਕੁਝ ਅਜਿਹੇ ਯਾਤਰੀ ਨਜ਼ਰ ਆਉਂਦੇ ਨੇ ਜੋ ਬਿਨਾਂ ਟਿਕਟ ਦੇ ਸਫ਼ਰ ਕਰ ਰਹੇ ਹੁੰਦੇ ਨੇ। ਅਜਿਹੇ 'ਚ ਜਦੋਂ ਚੈਕਿੰਗ ਕੀਤੀ ਜਾਂਦੀ ਹੈ ਤਾਂ ਲੈਣੇ ਦੇ ਦੇਣੇ ਪੈ ਜਾਂਦੇ ਨੇ। ਦੱਸਦੇ ਕਿ ਹਾਲਾਂਕਿ ਅਜਿਹੇ ਮਾਮਲੇ ਲੋਕਲ ਟ੍ਰੇਨਾਂ ਦੇ ਵਿੱਚ ਜ਼ਿਆਦਾਤਰ ਵੇਖਣ ਨੂੰ ਮਿਲਦੇ ਨੇ, ਪਰ ਜੇਕਰ ਲੋਕ ਬਿਨਾਂ ਟਿਕਟ ਦੇ ਸਵਾਰ ਹੋਣ ਅਤੇ ਵੰਦੇ ਭਾਰਤ ਵਰਗੀਆਂ ਟ੍ਰੇਨਾਂ 'ਚ ਸਫ਼ਰ ਕਰਨ ਲੱਗ ਜਾਣ ਤਾਂ ਕੀ ਹੋਵੇਗਾ? ਜੀ ਹਾਂ, Social Media ਤੇ ਅੱਜਕੱਲ ਅਜਿਹਾ ਇੱਕ ਵੀਡੀਓ ਬੁਰੀ ਤਰ੍ਹਾਂ ਦੇ ਨਾਲ ਵਾਇਰਲ ਹੋ ਰਿਹਾ। ਵੀਡੀਓ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਵੀਡੀਓ ਦੇਖ ਸਕਦੇ ਹੋ। ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਵੰਦੇ ਭਾਰਤ ਐਕਸਪ੍ਰੈਸ 'ਚ ਭਾਰੀ ਭੀੜ ਨਜ਼ਰ ਆ ਰਹੀ ਹੈ ਅਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਭੀੜ ਬਿਨਾਂ ਟਿਕਟ ਦੇ ਯਾਤਰੀਆਂ ਦੀ ਹੈ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੇ ਟਵਿੱਟਰ ਤੇ ਇੰਡੀਆ ਟੈਕ ਗਾਈਡ ਨਾਮ ਦੀ ਆਈਡੀ ਵੱਲੋਂ ਸ਼ੇਅਰ ਕੀਤਾ ਗਿਆ। ਦੱਸਦੇ ਕਿ ਵੀਡੀਓ ਸਿਰਫ ਪੰਜ ਸੈਕਿੰਡ ਦਾ ਹੈ, ਪਰ ਇਸ ਨੇ ਸੋਸ਼ਲ ਮੀਡੀਆ ਤੇ ਹਲਚਲ ਜ਼ਰੂਰ ਮਚਾ ਦਿੱਤੀ ਹੈ। ਵੀਡੀਓ 'ਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਟ੍ਰੇਨ ਦੇ ਕੋਚ ਕਿੰਨੀ ਭੀੜ ਹੈ ਅਤੇ ਇਹ ਮਰਦਾਂ ਤੇ ਔਰਤਾਂ ਤੇ ਬੱਚਿਆਂ ਦੇ ਨਾਲ ਭਰਿਆ ਹੋਇਆ। ਦਾਅਵਾ ਇਹ ਵੀ ਕੀਤਾ ਜਾ ਰਿਹਾ ਹੈ ਕਿ ਜਦੋਂ ਇਹ ਵੀਡੀਓ ਰਿਕਾਰਡ ਕੀਤੀ ਗਈ ਤਾਂ ਟ੍ਰੇਨ ਲਖਨਊ ਦੇ ਵਿੱਚ ਖੜੀ ਸੀ ਅਤੇ ਭੀੜ ਵਾਲੇ ਕੋਚ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਲੋਕਾਂ 'ਚ ਹਫੜਾ ਤਫੜੀ ਮਚ ਗਈ। ਦੱਸਦੇ ਕਿ ਇਸ ਵੀਡੀਓ ਨੇ ਹੁਣ ਤੱਕ ਇੱਕ ਦਸ਼ਮਲਵ ਤਿੰਨ ਮਿਲੀਅਨ ਯਾਨੀ ਕਿ ਤੇਰਾਂ ਲੱਖ ਵਾਰ ਲੋਕਾਂ ਦੇ ਵੱਲੋਂ ਇਸ ਨੂੰ ਵੇਖਿਆ ਜਾ ਚੁੱਕਿਆ ਹੈ, ਜਦਕਿ ਸਤਾਰਾਂ ਹਜ਼ਾਰ ਤੋਂ ਵੱਧ ਲੋਕ ਇਸ ਵੀਡੀਓ ਨੂੰ ਲਾਈਕ ਵੀ ਕਰ ਚੁੱਕੇ ਨੇ ਤੇ ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆ ਵੀ ਇਸ ਵੀਡੀਓ ਦੇ ਬਾਰੇ ਦੇ ਚੁੱਕੇ ਨੇ। ਵੀਡੀਓ ਦੇਖਣ ਤੋਂ ਬਾਅਦ ਕੁਝ ਯਾਤਰੀ ਗੁੱਸੇ ਦੇ ਵਿੱਚ ਆ ਜਾਂਦੇ ਨੇ ਤੇ ਕਹਿਣ ਲੱਗ ਜਾਂਦੇ ਨੇ ਕਿ ਅਜਿਹੇ ਯਾਤਰੀਆਂ ਨੂੰ ਜੁਰਮਾਨਾ ਜ਼ਰੂਰ ਲਗਾਉਣਾ ਚਾਹੀਦਾ, ਜਿਸ ਦੇ ਨਾਲ ਇੱਕ ਯੂਜ਼ਰ ਨੇ ਇਹ ਵੀ ਕਿਹਾ ਕਿ ਬਿਨਾਂ ਟਿਕਟ ਯਾਤਰਾ ਕਰਨ ਵਾਲੇ ਹਰ ਯਾਤਰੀ ਤੇ ਘੱਟੋ-ਘੱਟ ਇੱਕ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਜਾਣਾ ਚਾਹੀਦਾ। ਉੱਥੇ ਕਿ ਲੋਕਾਂ ਦੇ ਗੁੱਸੇ ਜਿਹੜਾ ਕਿ ਗੁੱਸੇ ਤੋਂ ਬਾਹਰ ਹੋ ਰਹੇ ਨੇ, ਉੱਥੇ ਇੱਕ ਯੂਜ਼ਰ ਨੇ ਇਹ ਵੀ ਲਿਖਿਆ ਕਿ ਭਵਿੱਖ ਦੇ ਵਿੱਚ ਹਰ ਟ੍ਰੇਨ ਵਿੱਚ ਅਜਿਹਾ ਹੀ ਦ੍ਰਿਸ਼ ਵੇਖਣ ਨੂੰ ਮਿਲੇਗਾ। ਹਾਲਾਂਕਿ ਜਦੋਂ ਇਹ ਵੀਡੀਓ ਵਾਇਰਲ ਹੋਇਆ ਤਾਂ ਰੇਲਵੇ ਵੱਲੋਂ ਵੀ ਪੋਸਟ ਤੇ ਜਵਾਬ ਆਇਆ। ਪੋਸਟ ਨੇ ਜਵਾਬ ਦੇ ਵਿੱਚ ਦਿੱਤਾ ਹੈ ਕਿ ਰੇਲਵੇ ਸੇਵਾ ਨੇ ਇਹ ਕਿਹਾ ਕਿ ਅਸੀਂ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਸੰਬੰਧਿਤ ਅਧਿਕਾਰੀਆਂ ਨੂੰ ਇਸ ਸੰਬੰਧੀ ਸੂਚਿਤ ਵੀ ਕੀਤਾ ਗਿਆ। ਫਿਲਹਾਲ ਇਸ ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ।